ravneetbittu ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੱਟ ਸਿਆਪਾ, ਹਾਏ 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 ਹਾਏ। ਫਰਾਮੋਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਦੇ ਬਾਰੇ ਦਿੱਤੇ ਵਿਵਾਦਿਤ ਬਿਆਨ ਦੀ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਲਗਾਤਾਰ congress ਦੇ ਵੱਡੇ ਲੀਡਰਾਂ ਦੇ ਵੱਲੋਂ ਰਵਨੀਤ ਬਿੱਟੂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅੱਜ congress ਪਾਰਟੀ ਦੇ ਵੱਲੋਂ ਸੰਗਰੂਰ ਦੇ ਵਿੱਚ ਰਵਨੀਤ ਬਿੱਟੂ ਦੇ ਵੱਲੋਂ ਜੋ ਰਾਹੁਲ ਗਾਂਧੀ ਦੇ ਨਾਂ ਤੇ ਵਿਵਾਦਿਤ ਬਿਆਨ ਦਿੱਤਾ ਗਿਆ ਹੈ, ਉਸ ਨੂੰ ਦੇਖਦੇ ਹੋਏ ਸੰਗਰੂਰ congress ਪਾਰਟੀ ਦੇ ਵੱਲੋਂ ਬੜਾ ਚੌਂਕ ਸੰਗਰੂਰ ਵਿਖੇ ਰਵਨੀਤ ਬਿੱਟੂ ਦਾ ਪੁਤਲਾ ਸਾੜਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ congress ਪਾਰਟੀ ਨੇ ਹੀ ਰਵਨੀਤ ਬਿੱਟੂ ਨੂੰ ਇੰਨਾ ਉੱਪਰ ਚੁੱਕਿਆ ਸੀ, ਪਰ ਜੋ ਅੱਜ ਉਸਨੇ congress ਪਾਰਟੀ ਦੇ ਨਾਲ ਧੋਖਾਧੜੀ ਕੀਤੀ ਹੈ, ਉਹ ਬਹੁਤ ਗਲਤ ਹੈ। ਉਸਨੇ ਆਪਣੇ ਦਾਦਾ ਜੀ ਦੀ ਇੱਜ਼ਤ ਨਹੀਂ ਰੱਖੀ ਤੇ ਉਹ ਵੀ ਅੱਜ ਦੇਖ ਰਹੇ ਹੋਣੇ ਕਿ ਮੇਰੇ ਪੋਤੇ ਨੇ ਇਹ ਕੀ ਕਰ ਦਿੱਤਾ। ਜਿਸ ਮਹਾਂ congress ਪਾਰਟੀ ਨਾਲ ਅਸੀਂ ਲੰਬੇ ਸਮੇਂ ਤੋਂ ਜੁੜੇ ਹੋਏ ਸੀ, ਅੱਜ ਉਸ ਦੇ ਖਿਲਾਫ ਹੀ ਰਵਨੀਤ ਬਿੱਟੂ ਵਿਵਾਦਿਤ ਬਿਆਨ ਦੇ ਰਿਹਾ ਹੈ। ਅੱਗੇ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਾਉਂਦੇ ਹਾਂ।
ਮੇਰਾ ਨਾਮ ਵਰਿੰਦਰ ਕੁਮਾਰ ਪੰਨਵਾ ਜੀ, ਮੈਂ ਚੇਅਰਮੈਨ ਹਾਂ ਸਾਬਕਾ ਬਲਾਕ ਸੰਮਤੀ ਭਵਾਨੀਗੜ੍ਹ ਤੋਂ।
ਕੀ ਕਹਿਣਾ ਚਾਹੋਗੇ ਜੋ ਅੱਜ ਰਵਨੀਤ ਬਿੱਟੂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਉਹਦੇ ਮੱਦੇਨਜ਼ਰ ਸੰਗਰੂਰ congress ਪਾਰਟੀ ਵੱਲੋਂ ਇੱਥੇ
ਆ ਤੂੰ ਆ ਜਾ।
ਪੁਤਲਾ ਫੂਕਿਆ ਗਿਆ ਜੀ?
ਪੁਤਲਾ ਫੂਕਿਆ ਗਿਆ ਜੀ, ਪੁਤਲਾ ਅਸੀਂ ਤਾਂ ਫੂਕਿਆ ਗਿਆ, ਸਾਡੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ, ਕਿਉਂਕਿ ਜੋ ਅੱਜ ਬਿੱਟੂ, ਜੋ ਬਿੱਟੂ ਦਾ ਤੇ ਕੱਦ ਹੈ, ਤਾਂ ਉਹ ਸਿਰਫ congress ਪਾਰਟੀ ਦੀ ਦੇਣ ਹੈ, ਰਾਹੁਲ ਗਾਂਧੀ ਜੀ ਦੀ ਦੇਣ ਹੈ, ਕਿਉਂਕਿ ਇਹਨਾਂ ਦੇ ਦਾਦਾ ਜੀ ਨੇ ਬੜੀ ਕੁਰਬਾਨੀ ਦਿੱਤੀ ਸੀ punjab ਦੇ ਲੋਕਾਂ ਦੇ ਲਈ, ਪਰ ਇਹ ਏਡਾ ਨਲਾਇਕ ਤੇ ਜਿਵੇਂ ਆਪਾਂ ਕਹਿੰਦੇ ਵੀ ਬੇਕਾਰ ਔਲਾਦ ਜਿਹੜੀ ਹੁੰਦੀ ਹੈ, ਨਲਾਇਕ ਔਲਾਦ, ਉਹ ਇਹ ਦੇਖਿਆ ਵੀ ਆਪਾਂ ਨੂੰ ਇਹ ਉਹਨਾਂ ਦੇ ਦਾਦਾ ਜੀ ਦੀ ਨਲਾਇਕ ਔਲਾਦ ਹੈ ਇਹ ਵੀ। ਇਹੋ ਜਿਹੇ ਲੋਕਾਂ ਨੂੰ ਅਸੀਂ ਪੁਤਲੇ ਫੂਕ ਕੇ ਸਬਕ ਸਿਖਾਉਣਾ ਚਾਹੁੰਦੇ ਹਾਂ, ਪਰ ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਆਉਣ ਵਾਲਾ ਟਾਈਮ congress ਪਾਰਟੀ ਦਾ ਹੈ, ਵੀ ਇਹੋ ਜਿਹੇ ਲੋਕਾਂ ਨੂੰ ਘਰਾਂ 'ਚ ਲੁਕਣ ਨੂੰ ਜਗ੍ਹਾ ਨਹੀਂ ਲੱਭਣੀ, ਜਿਹੜੇ ਕਿ ਉਹ ਬੇਤੁਕੇ ਬਿਆਨ ਦੇ ਰਹੇ ਨੇ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਇਹ ਦੇਖਿਆ ਵੀ ਅਸੀਂ ਪਿੰਡ-ਪਿੰਡ ਪੁਤਲਾ ਫੂਕਾਂਗੇ ਇਹ ਬੰਦੇ ਦਾ, ਕਿਉਂਕਿ ਜਿਹੜੇ ਬੰਦੇ ਨੂੰ ਗੱਲ ਕਰਨ ਦੀ ਅਕਲ ਹੀ ਨਹੀਂ, ਸਿਰਫ ਇੱਕ ਅਹੁਦੇ ਦੇ ਲਾਲਚ ਦੇ ਵਿੱਚ ਆ ਕੇ ਜੋ ਕਿ ਬੀਜੇਪੀ ਦਾ ਪਿੱਠੂ ਬਣ ਕੇ ਅੱਜ ਇਹ ਬਿਆਨ ਦੇ ਰਿਹਾ, ਕਿਉਂਕਿ ਤਾਂ ਹੀ ਉਸ ਲਾਲਚ ਦੇ ਵਿੱਚ ਆ ਕੇ ਇਹਨੇ congress ਪਾਰਟੀ ਛੱਡੀ। ਅੱਜ ਤਾਂ ਹੀ ਉਹ ਰਾਜ ਸਭਾ ਮੈਂਬਰ ਰਾਜਸਥਾਨ ਤੋਂ ਬਣ ਕੇ punjab ਦੇ ਲੋਕਾਂ ਨਾਲ ਗੱਦਾਰੀ ਕਰਕੇ ਉਹ ਅੱਜ ਉਸ ਬੀਜੇਪੀ ਦੇ ਮੰਤਰੀ ਦਾ ਉਹ ਪਦ ਲੈ ਕੇ ਅੱਜ ਉਹ ਆਨੰਦ ਮਾਣ ਰਿਹਾ ਹੈ। ਉਸੇ ਕਰਕੇ ਜੋ ਬੀਜੇਪੀ ਉਹਨੂੰ ਕਹਿੰਦੀ ਆ, ਉਹ ਬੋਲੀ ਜਾਂਦਾ ਹੈ। ਕਿਉਂ ਉਹ ਬੰਦੇ ਨੂੰ ਜੋ ਦੇਖਦੇ ਹਾਂ ਆਪਾਂ, ਅਕਲ ਨਹੀਂ ਰਹੀ। ਤਿੰਨ ਵਾਰ ਉਹ ਲੋਕ ਸਭਾ ਦਾ ਮੈਂਬਰ ਰਿਹਾ, congress ਪਾਰਟੀ ਦੀ ਦੇਣ ਹੈ, ਲੋਕਾਂ ਦੀ, ਸਾਡੇ ਵਰਕਰਾਂ ਦੀ ਦੇਣ ਹੈ, ਕਾਂਗਰਸੀ ਵਰਕਰਾਂ ਦੀ ਦੇਣ ਹੈ ਵੀ ਇਹੋ ਜਿਹੇ ਘਟੀਆ ਇਨਸਾਨ ਨੂੰ ਰਾਹੁਲ ਗਾਂਧੀ ਨੇ ਪਹਿਲਾਂ ਟਿਕਟਾਂ ਦੇ ਕੇ ਉਹਨੂੰ ਨਵਾਜਿਆ, ਠੀਕ ਹੈ, ਉਹਦਾ ਕੱਦ ਵੱਡਾ ਹੋਇਆ, ਪਰ ਅੱਜ ਉਹ ਜਿਹੜਾ ਹੈ, ਜਿੰਨਾ ਉਹਦਾ ਕੱਦ ਵੱਡਾ, ਅੱਜ ਉਹ ਜ਼ੀਰੋ ਲੈਵਲ ਤੇ ਆ ਚੁੱਕਿਆ ਹੈ। ਇਸ ਕਰਕੇ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਰਾਹੁਲ ਗਾਂਧੀ ਜੀ ਬਹੁਤ ਵਧੀਆ ਇਨਸਾਨ ਨੇ, ਜਿਹੜੇ ਕਿ ਦਿਨੋਂ ਦਿਨ ਰਾਹੁਲ ਗਾਂਧੀ ਦੀ ਵੇਵ ਚੱਲ ਰਹੀ ਹੈ ਤੇ ਆਉਣ ਵਾਲੇ ਜਿਹੜੇ ਪ੍ਰਧਾਨ ਮੰਤਰੀ ਜੀ ਨੇ, ਉਹ ਰਾਹੁਲ ਗਾਂਧੀ ਜੀ ਹੋਣਗੇ।
ਭਾਈ ਆਪਣਾ?
ਮੇਰਾ ਨਾਮ ਅਰੁਣਾ ਹੈ ਜੀ, ਸਟੇਟ ਸੈਕਟਰੀ ਮਹਿਲਾ congress punjab.
ਅੱਜ ravneetbittu ਦਾ ਪੁਤਲਾ ਫੂਕਿਆ ਗਿਆ, ਕੀ ਕਾਰਨ ਆ?
ravneetbittu ਦੀ ਤਾਂ ਉਹੀ ਗੱਲ ਹੈ ਜੀ, ਸਾਡੀ ਬਿੱਲੀ ਤੇ ਸਾਨੂੰ ਮਿਆਊ। ਸਾਡੇ ਕੋਲੋਂ ਹੀ ਗਿਆ, ਸਾਨੂੰ ਉਗਰਵਾਦੀ ਦੱਸਦਾ। ਠੀਕ ਹੈ, ਉਹਦੇ ਦਾਦਾ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ punjab ਵਾਸਤੇ, ਉਹਨੂੰ ਇਹ ਨਹੀਂ ਪਤਾ। ਅੱਜ ਤੂੰ ਬੀਜੇਪੀ ਵਿੱਚ ਜਾ ਕੇ ਸਾਨੂੰ ਉਗਰਵਾਦੀ ਦੱਸਣ ਲੱਗ ਗਿਆ। ਉਗਰਵਾਦੀ ਤਾਂ ਤੂੰ ਹੈ ਜਿਹੜਾ ਬੀਜੇਪੀ ਵਿੱਚ ਜਾ ਕੇ ਤੂੰ congress ਦੀ ਬੁਰਾਈ ਕਰ ਰਿਹਾ। ਸਾਡੇ ਰਾਹੁਲ ਗਾਂਧੀ ਜੀ ਵਾਸਤੇ ਕੁਝ ਬੋਲੇਗਾ ਤੇ ਜਨਾਨੀਆਂ ਨੇ, ਬੰਦਿਆਂ ਨੇ, ਅਸੀਂ ਵਰਕਰਸ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ravneetbittu ਜੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੀ ਤੂੰ ਬਕਵਾਸ ਕਰਨੀ ਆ ਕਰ ਲੈ, ਤੇਰੇ ਹੁਣ ਦਿਨ ਨੇੜੇ ਨੇਗੇ, ਕਿਉਂਕਿ ਫ੍ਰੀ ਵਿੱਚ ਮਿਲਿਆ ਲੋਕਾਂ ਨੇ ਤਾਂ, ਲੁਧਿਆਣੇ ਦੇ ਲੋਕਾਂ ਨੇ ਤੈਨੂੰ ਨਕਾਰਤਾ, ਬੀਜੇਪੀ ਨੇ ਤੈਨੂੰ ਪਾ ਕੇ ਮਿੱਠੀਆਂ ਮਿਰਚਾਂ ਆਪਣੇ ਵੱਲ ਕਰ ਲਿਆ। ਤੇ ਇਹ ਨਾ ਸਮਝੀ ਤੂੰ ਮਿਨਿਸਟਰੀ ਵਿੱਚ ਆ ਗਿਆ ਤਾਂ ਤੂੰ congress ਨੂੰ ਕੁਛ ਮਰਜ਼ੀ ਬੋਲੇਗਾ। ਓਪੋਜੀਸ਼ਨ ਵਿੱਚ ਬੈਠੇ ਆ, ਆਉਣ ਵਾਲੀ ਸਰਕਾਰ ਸਾਡੀ ਆ, ਉਹਨੂੰ ਪਤਾ ਹੋਣਾ ਚਾਹੀਦਾ ਤੇ ਉਹਨੂੰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ravneetbittu ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਜ਼ਬਾਨ ਨੂੰ ਲਗਾਮ ਦੇ ਲੈ। ਕੋਈ ਕਹਿੰਦਾ ਕਿ ਇਹਦਾ ਹਾਲ ਵੀ ਦਾਦੀ ਵਰਗਾ ਹੋਊਗਾ। ਤੁਸੀਂ ਆਓ ਤਾਂ ਸਹੀ, ਅਸੀਂ ਖੜ੍ਹੇ ਹਾਂ ਮੈਦਾਨ ਵਿੱਚ, ਪਹਿਲਾਂ ਸਾਨੂੰ ਤੂੰ ਟੱਕਰੇਗਾ, ਫਿਰ ਰਾਹੁਲ ਗਾਂਧੀ ਨੂੰ ਟੱਕਰੇਗਾ। ਧੰਨਵਾਦ।
ਕੀ ਨਾਮ ਆ ਜੀ ਆਪਣਾ?
ਹਰਪਾਲ ਸਿੰਘ ਸੋਨੂ, ਸਪੋਕਸਮੈਨ, ਜ਼ਿਲ੍ਹਾ congress ਕਮੇਟੀ ਸੰਗਰੂਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ravneetbittu ਦਾ ਪੁਤਲਾ ਫੂਕਿਆ?
ਦੇਖੋ ਜੀ, ਅੱਜ ਅਸੀਂ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ congress ਕਮੇਟੀ ਸੰਗਰੂਰ ਵੱਲੋਂ ਅੱਜ ਇੱਕ ਅਹਿਸਾਨ ਫਰਾਮੋਸ਼ ਬੰਦਾ, ਜਿਸ ਦੀ ਪੁਸ਼ਤਾਂ ਜਿਹੜੀਆਂ ਨੇ, ਜਿਨ੍ਹਾਂ ਨੇ ਸਾਰੀ ਉਮਰ congress ਦੇ ਵਿੱਚ ਕੱਢੀ ਹੈ, ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ punjab ਦੇ ਵਿੱਚ congress ਪਾਰਟੀ ਦੇ ਵਿੱਚ, ਤੇ ਉਹਨਾਂ ਦਾ ਅੱਜ ਪੋਤਾ, ਅੱਜ ਸ਼ਹੀਦ ਜਿਹੜੇ ਬੇਅੰਤ ਸਿੰਘ ਨੇ, ਅੱਜ ਉਹਨਾਂ ਦੀ ਵੀ ਆਤਮਾ ਰੋਂਦੀ ਹੋਊਗੀ ਵੀ ਮੇਰੇ ਪੋਤੇ ਨੇ ਜਿਹੜਾ ਹੈਗਾ ਪਹਿਲਾਂ ਤਾਂ ਪਿੱਠ ਦੇ ਵਿੱਚ ਛੁਰਾ ਮਾਰਿਆ congress ਪਾਰਟੀ ਦੇ ਵਿੱਚ। ਛੁਰਾ ਮਾਰਨ ਤੋਂ ਬਾਅਦ ਜਿਹੜੀ ਬਿਆਨਬਾਜ਼ੀ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਜਿਹੜੀ ਦੇ ਰਿਹਾ, ਬੜੀ ਹੀ ਸ਼ਰਮਨਾਕ ਜਿਹੜੀ ਬਿਆਨਬਾਜ਼ੀ ਆ ਉਸਦੀ। ਜਿਸ ਇਨਸਾਨ ਨੂੰ 3 ਵਾਰ ਮੈਂਬਰ ਪਾਰਲੀਮੈਂਟ ਬਣਾਇਆ ਹੋਵੇ ਉਸ ਪਾਰਟੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ, punjab ਪ੍ਰਦੇਸ਼ congress ਕਮੇਟੀ ਯੂਥ congress ਦਾ ਪ੍ਰਧਾਨ ਬਣਾਇਆ ਹੋਵੇ ਰਾਹੁਲ ਗਾਂਧੀ ਜੀ ਨੇ, ਅੱਜ ਤੁਸੀਂ ਦੇਖ ਲਓ ਵੀ ਆਪਣੇ ਆਕਾ ਨੂੰ, ਬੀਜੇਪੀ ਨੂੰ ਖੁਸ਼ ਕਰਨ ਦੇ ਵਾਸਤੇ ਅੱਜ ਕਿਹੋ ਜਿਹੀ ਘਿਨੌਣੀ ਹਰਕਤਾਂ 'ਤੇ ਆ ਗਿਆ ਤੇ ਕਿਹੋ ਜਿਹੀਆਂ ਹਰਕਤਾਂ 'ਤੇ ਬਿਆਨਬਾਜ਼ੀ ਦੇ ਰਹੇ ਨੇ। ਸੋ ਬੜੀ ਨਿੰਦਣਯੋਗ ਗੱਲ ਹੈ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਸੰਗਰੂਰ ਦੇ ਵਿੱਚ ਜਿਹੜਾ ਹੈ ravneetbittu ਦਾ ਪੁਤਲਾ ਫੂਕਿਆ।
ਕੀ ਨਾਮ ਆ ਜੀ ਆਪਣਾ?
ਹਰਦੀਪ ਸਿੰਘ ਸਰਪੰਚ, ਮੈਂਬਰ ਪੀਸੀਸੀ congress ਧੂਰੀ।
ਅੱਜ ravneetbittu ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੋਗੇ?
ravneetbittu ਜਿਹੜੀ ਦੋਗਲੀ ਨੀਤੀ ਖੇਡਦਾ ਹੈ, ਬੀਜੇਪੀ ਨੇ ਉਹਨੂੰ ਇਸੇ ਲਈ ਅਹੁਦੇ ਦੇ ਕੇ ਨਿਵਾਜਿਆ ਕਿ ਇਹ ਦੇਸ਼ ਦੇ ਵਿੱਚ ਵਿਰੋਧਤਾ ਪੈਦਾ ਕਰਦਾ ਜੀ, ਇਹਦੇ ਬਿਆਨਬਾਜ਼ੀ ਨਾਲ ਅੱਗ ਲੱਗਦੀ ਹੈ ਦੇਸ਼ ਦੇ ਵਿੱਚ। ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ, ਜਿਸ ਨੇਤਾ ਨੇ ਉਹਨੂੰ ਇੰਨੀ ਵੱਡੀ ਪਾਵਰ ਦਿੱਤੀ, ਅੱਜ ਉਸੇ ਨੇਤਾ ਦੇ ਖਿਲਾਫ ਬਿਆਨਬਾਜ਼ੀ ਕਰਦਾ ਹੈ। ਸ਼ਰਮ ਆਉਣੀ ਚਾਹੀਦੀ ਹੈ।